ਮੈਂ ਨਹੀਂ ਚਾਹੁੰਦਾ ਕਿ ਕਦੀ ਵੀ ਕਿਸੇ ਤੇ ਮਾੜਾ ਸਮਾਂ ਆਵੇ, ਪਰ ਕਈ ਵਾਰ ਇਨਸਾਨ ਤੇ ਇੰਨਾ ਮਾੜਾ ਸਮਾਂ ਆ ਜਾਂਦਾ ਹੈ ਕਿ ਉਸ ਮਾੜੇ ਸਮੇਂ ਨੂੰ ਦੂਰ ਕਰਨ ਲਈ ਆਪਾਂ ਨੂੰ ਥੋੜ੍ਹੇ ਬਹੁਤੇ ਪੈਸਿਆਂ ਦੀ ਲੋੜ ਹੁੰਦੀ ਹੈ ਤੇ ਆਪਾਂ ਪੈਸੇ ਮੰਗਣ ਲਈ ਹਰ ਇੱਕ ਇਨਸਾਨ ਦੇ ਅੱਗੇ ਹੱਥ ਅੱਡਦੇ ਹਾਂ, ਪਰ ਆਪਾਂ ਨੂੰ ਕੋਈ ਵੀ ਪੈਸਾ ਨਹੀਂ ਦਿੰਦਾ, ਕੋਈ ਵੀ ਆਪਣੀ ਮਦਦ ਨਹੀਂ ਕਰਦਾ। ਬੇਸ਼ੱਕ ਆਪਾਂ ਸੱਚੇ ਦਿਲੋਂ ਉਹਨਾਂ ਨੂੰ ਕਹਿ ਰਹੇ ਹੋਈਏ ਕਿ ਮੈਨੂੰ ਥੋੜ੍ਹੇ ਜਿਹੇ ਪੈਸੇ ਉਧਾਰ ਦੇ ਦੇ, ਮੇਰਾ ਸਮਾਂ ਠੀਕ ਹੋ ਗਿਆ ਤੇ ਮੈਂ ਤੈਨੂੰ ਉਹ ਪੈਸੇ ਵਾਪਸ ਕਰ ਦੂੰਗਾ, ਪਰ ਆਪਣੇ ਤੇ ਕੋਈ ਵੀ ਯਕੀਨ ਨਹੀਂ ਕਰਦਾ। ਆਪਾਂ ਦਰ-ਦਰ ਜਾ ਕੇ ਮੰਗਦੇ ਹਾਂ, ਪਰ ਕੋਈ ਵੀ ਆਪਾਂ ਨੂੰ ਪੈਸੇ ਨਹੀਂ ਦਿੰਦਾ ਤੇ ਅੰਤ ਦੇ ਵਿੱਚ ਆਪਾਂ ਥੱਕ ਹਾਰ ਕੇ ਬੈਠ ਜਾਂਦੇ ਹਾਂ ਤੇ ਉਹ ਮਾੜਾ ਸਮਾਂ ਹੋਰ ਵੱਧ ਜਾਂਦਾ ਹੈ, ਕਿਉਂਕਿ ਉਸ ਮਾੜੇ ਸਮੇਂ ਨੂੰ ਦੂਰ ਕਰਨ ਲਈ ਆਪਣੇ ਕੋਲ ਪੈਸੇ ਨਹੀਂ ਹੁੰਦੇ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਲੋਕ ਤੁਹਾਨੂੰ ਬੁਰੇ ਸਮੇਂ ਦੇ ਵਿੱਚ ਘਰ ਆ ਕੇ ਪੈਸੇ ਦੇ ਕੇ ਜਾਣਗੇ ਤੇ ਫਿਰ ਤੁਸੀਂ ਕਹੋਗੇ ਕਿ ਵਾਕਈ ਇਹ ਤਾਂ ਤਰੀਕਾ ਬਹੁਤ ਜ਼ਿਆਦਾ ਕੰਮ ਕੀਤਾ। ਤਾਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਕੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਇਨਸਾਨ ਰਹਿੰਦਾ ਸੀ। ਉਸ ਦੀ ਪਤਨੀ ਅਚਾਨਕ ਬਹੁਤ ਬਿਮਾਰ ਹੋ ਜਾਂਦੀ ਹੈ। ਉਹ ਇਨਸਾਨ ਭੱਜ ਕੇ ਵੈਦ ਕੋਲ ਜਾਂਦਾ ਹੈ ਤੇ ਵੈਦ ਨੂੰ ਆਪਣੇ ਘਰ ਬੁਲਾ ਲੈਂਦਾ ਹੈ। ਵੈਦ ਆ ਕੇ ਦੇਖਦਾ ਹੈ ਕਿ ਉਸ ਦੀ ਪਤਨੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਉਹ ਵੈਦ ਉਸ ਇਨਸਾਨ ਨੂੰ ਕਹਿੰਦਾ ਕਿ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਤੁਸੀਂ ਇੱਦਾਂ ਕਰੋ, ਇਹਨਾਂ ਨੂੰ ਚੁੱਕ ਕੇ ਹਸਪਤਾਲ ਲੈ ਜਾਓ। ਹਸਪਤਾਲ ਉਹਨਾਂ ਦੇ ਘਰ ਤੋਂ ਬਹੁਤ ਦੂਰ ਸੀ। ਉਹ ਇਨਸਾਨ ਕਹਿੰਦਾ ਕਿ ਚਲੋ ਕੋਈ ਨਹੀਂ, ਅਸੀਂ ਲੈ ਕੇ ਜਾਂਦੇ ਹਾਂ। ਉਹ ਇਨਸਾਨ ਵਿਚਾਰਾ ਬਹੁਤ ਹੀ ਗਰੀਬ ਸੀ, ਨਾ ਤਾਂ ਉਸ ਕੋਲ ਕੋਈ ਸਾਈਕਲ ਸੀ ਤੇ ਨਾ ਹੀ ਕੋਈ ਕਾਰ। ਉਹ ਇਨਸਾਨ ਦੇ ਕੋਲ ਤਾਂ ਪੈਸੇ ਵੀ ਨਹੀਂ ਸੀ। ਉਹ ਇਨਸਾਨ ਭੱਜ ਕੇ ਆਪਣੇ ਗੁਆਂਢੀ ਕੋਲ ਜਾਂਦਾ ਜਿਨ੍ਹਾਂ ਦੇ ਘਰ ਕਾਰ ਵੀ ਸੀ। ਉਹਨਾਂ ਨੂੰ ਜਾ ਕੇ ਕਹਿੰਦਾ ਕਿ ਮੈਨੂੰ ਥੋੜ੍ਹੇ ਜਿਹੇ ਪੈਸੇ ਉਧਾਰ ਦਿਓ ਤੇ ਇੱਕ ਕਾਰ ਜੋ ਕਿ ਮੈਨੂੰ ਥੋੜ੍ਹੇ ਸਮੇਂ ਲਈ ਚਾਹੀਦੀ ਹੈ, ਮੈਂ ਆਪਣੀ ਪਤਨੀ ਨੂੰ ਸ਼ਹਿਰ ਲੈ ਕੇ ਜਾਣਾ ਹੈ, ਹਸਪਤਾਲ ਦੇ ਵਿੱਚ ਲੈ ਕੇ ਜਾਣਾ ਹੈ, ਉਹ ਕਾਫੀ ਜ਼ਿਆਦਾ ਬਿਮਾਰ ਹੋ ਰਹੀ ਹੈ। ਪਰ ਗੁਆਂਢੀ ਅੱਗੋਂ ਨਾ ਤਾਂ ਪੈਸੇ ਦਿੰਦੇ ਨੇ ਤੇ ਨਾ ਹੀ ਕਾਰ। ਕਹਿ ਦਿੰਦੇ ਨੇ ਕਿ ਸਾਡੀ ਕਾਰ ਖਰਾਬ ਹੈ ਤੇ ਪੈਸੇ ਸਾਡੇ ਕੋਲ ਅੱਜ ਹੈ ਨਹੀਂ। ਉਹ ਇਨਸਾਨ ਚੁੱਪਚਾਪ ਆਪਣੇ ਘਰ ਵਾਪਸ ਆ ਜਾਂਦਾ ਹੈ। ਫਿਰ ਉਹ ਆਪਣੇ ਇੱਕ ਦੋਸਤ ਮਿੱਤਰ ਨੂੰ ਫੋਨ ਲਾਉਂਦਾ ਹੈ, ਉਹਨੂੰ ਸਾਰੀ ਗੱਲ ਦੱਸਦਾ ਹੈ ਕਿ ਇਸ ਤਰ੍ਹਾਂ ਕਰਕੇ ਮੇਰੀ ਪਤਨੀ ਬਹੁਤ ਜ਼ਿਆਦਾ ਬਿਮਾਰ ਹੋ ਗਈ, ਤੂੰ ਜਲਦੀ ਆ, ਆਪਾਂ ਇਹਨਾਂ ਨੂੰ ਲੈ ਕੇ ਸ਼ਹਿਰ ਜਾਣਾ ਹੈ। ਤਾਂ ਉਹ ਵੀ ਕਹਿੰਦਾ ਕਿ ਅੱਜ ਮੈਂ ਦੂਰ ਹਾਂ, ਮੈਂ ਇੱਥੇ ਨਹੀਂ ਆ ਸਕਦਾ। ਉਹ ਵੀ ਆਉਣ ਤੋਂ ਜਵਾਬ ਦੇ ਦਿੰਦਾ। ਉਹ ਇਨਸਾਨ ਵਿਚਾਰਾ ਸੜਕ ਤੇ ਰੋਲ ਰਿਹਾ ਸੀ, ਦੇਖਦਾ ਹੈ ਕਿ ਕੋਈ ਸਾਧਨ ਮਿਲ ਜਾਵੇ। ਦੂਰੋਂ ਇੱਕ ਰਿਕਸ਼ਾ ਦੇਖਦਾ ਹੈ ਤੇ ਰਿਕਸ਼ੇ ਵਾਲੇ ਨੂੰ ਰੋਕ ਲੈਂਦਾ ਹੈ। ਉਹਨੂੰ ਕਹਿੰਦਾ ਕਿ ਮੇਰੀ ਪਤਨੀ ਨੂੰ ਸ਼ਹਿਰ ਲੈ ਕੇ ਜਾਣਾ ਹੈ, ਉਹ ਬਹੁਤ ਜ਼ਿਆਦਾ ਬਿਮਾਰ ਹੈ। ਤਾਂ ਰਿਕਸ਼ੇ ਵਾਲਾ ਕਹਿੰਦਾ ਕਿ ਇੰਨੇ ਪੈਸੇ ਲੱਗਣਗੇ, ਮੈਂ ਤੁਹਾਨੂੰ ਲੈ ਜਾਂਦਾ। ਉਹ ਕਹਿੰਦਾ ਚੱਲ ਠੀਕ ਆ, ਲੈ ਲਈ। ਤਾਂ ਉਹਨਾਂ ਨੂੰ ਚੁੱਕ ਕੇ ਉਹ ਸ਼ਹਿਰ ਲੈ ਕੇ ਜਾਂਦੇ ਨੇ ਤੇ ਉਹਦੇ ਕੋਲ ਜਿੰਨੇ ਥੋੜ੍ਹੇ ਬਹੁਤੇ ਪੈਸੇ ਸੀ ਉਹ ਰਿਕਸ਼ੇ ਵਾਲੇ ਨੂੰ ਦੇ ਦਿੰਦਾ। ਜਦੋਂ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤਾਂ ਡਾਕਟਰ ਕਹਿੰਦਾ ਕਿ 2 ਲੱਖ ਰੁਪਏ ਲੱਗੇਗਾ, ਤੁਹਾਡੀ ਪਤਨੀ ਦਾ ਆਪਰੇਸ਼ਨ ਹੋਏਗਾ। ਉਹ ਇਨਸਾਨ ਸੋਚਦਾ ਹੈ ਕਿ ਮੇਰੇ ਕੋਲ ਤਾਂ ਪੈਸੇ ਹੀ ਹੈ ਨਹੀਂ। ਹਸਪਤਾਲ ਦੇ ਵਿੱਚ ਆਪਣੀ ਪਤਨੀ ਨੂੰ ਐਡਮਿਟ ਕਰਵਾ ਦਿੰਦਾ ਹੈ ਤੇ ਕਹਿੰਦਾ ਕਿ ਤੁਸੀਂ ਇਹਨਾਂ ਦਾ ਆਪਰੇਸ਼ਨ ਕਰੋ, ਮੈਂ ਪੈਸੇ ਲੈ ਕੇ ਆਉਣਾ। ਤਾਂ ਡਾਕਟਰ ਕਹਿੰਦੇ ਨੇ ਕਿ ਕੱਲ੍ਹ ਨੂੰ ਆਪਰੇਸ਼ਨ ਹੋਏਗਾ, ਜਦੋਂ ਤੁਸੀਂ ਪੈਸੇ ਜਮ੍ਹਾਂ ਕਰਵਾ ਦਿੱਤੇ। ਉਹ ਇਨਸਾਨ ਵਿਚਾਰਾ ਆਪਣੀ ਪਤਨੀ ਨੂੰ ਉੱਥੇ ਐਡਮਿਟ ਕਰਵਾ ਕੇ ਪੈਸੇ ਲੈਣ ਲਈ ਘਰ ਵਾਪਸ ਆਉਂਦਾ ਹੈ। ਸੋਚਦਾ ਹੈ ਕਿ ਆਪਣੇ ਦੋਸਤ ਰਿਸ਼ਤੇਦਾਰਾਂ ਕੋਲੋਂ ਮੰਗੂੰਗਾ। ਉਹ ਇਨਸਾਨ ਆ ਕੇ ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਆਂਢੀਆਂ ਗੁਆਂਢੀਆਂ ਨੂੰ ਫੋਨ ਲਾਉਂਦਾ ਹੈ, ਉਹਨਾਂ ਤੋਂ ਪੈਸੇ ਮੰਗਦਾ ਹੈ, ਪਰ ਕੋਈ ਵੀ ਉਸ ਨੂੰ ਪੈਸੇ ਉਧਾਰ ਨਹੀਂ ਦਿੰਦਾ। ਸਾਰੇ ਪਛਤਾਉਂਦੇ ਨੇ ਕਿ ਸਾਡੀ ਇਹਦੇ ਨਾਲ ਰਿਸ਼ਤੇਦਾਰੀ ਕਿਉਂ ਹੈ, ਇਹ ਤਾਂ ਹਮੇਸ਼ਾ ਪੈਸੇ ਮੰਗਦਾ ਰਹਿੰਦਾ ਹੈ। ਪਰ ਉਸ ਇਨਸਾਨ ਨੂੰ ਪਤਾ ਸੀ ਕਿ ਕਿਸੇ ਨੇ ਵੀ ਮੇਰੀ ਮਦਦ ਨਹੀਂ ਕਰਨੀ ਤੇ ਉੱਦਾਂ ਹੀ ਬਿਲਕੁਲ ਹੁੰਦਾ ਹੈ, ਕੋਈ ਵੀ ਉਸ ਦੀ ਮਦਦ ਨਹੀਂ ਕਰਦਾ। ਥੱਕ ਹਾਰ ਕੇ ਉਹ ਬੈਠ ਜਾਂਦਾ ਹੈ। ਇੱਕ ਸੁੱਕੀ ਜਿਹੀ ਰੋਟੀ ਪਈ ਸੀ, ਉਹੀ ਖਾਣ ਲੱਗ ਜਾਂਦਾ ਹੈ। ਅੱਜ ਘਰ ਦੇ ਵਿੱਚ ਰੋਟੀ ਵੀ ਨਹੀਂ ਬਣੀ ਸੀ। ਕਾਫੀ ਹਨੇਰਾ ਹੋ ਜਾਂਦਾ ਹੈ ਤੇ ਉਸ ਦੀ ਅੱਖ ਖੁੱਲ੍ਹੀ ਰਹਿੰਦੀ ਹੈ, ਉਸ ਨੂੰ ਨੀਂਦ ਨਹੀਂ ਆਉਂਦੀ। ਉਹ ਸੋਚਦਾ ਹੈ ਕਿ ਕੱਲ੍ਹ ਨੂੰ ਪੈਸੇ ਵੀ ਲੈ ਕੇ ਜਾਣੇ ਨੇ, ਮੈਂ ਕੀ ਕਰਾਂ। ਉਸ ਇਨਸਾਨ ਦੀ ਇੱਕ ਖਾਸ ਗੱਲ ਸੀ ਕਿ ਉਸਨੇ ਕਦੀ ਵੀ ਕਿਸੇ ਨਾਲ ਠੱਗੀ ਠੋਰੀ ਨਹੀਂ ਮਾਰੀ ਸੀ। ਉਹ ਹਮੇਸ਼ਾ ਰੱਬ ਨੂੰ ਮੰਨਣ ਵਾਲਾ ਵਿਅਕਤੀ ਸੀ। ਆਪਣੇ ਮਨ ਦੇ ਵਿੱਚ ਸੋਚਦਾ ਹੈ ਕਿ ਸਾਰੀ ਉਮਰ ਕਿਸੇ ਨਾਲ ਠੱਗੀ ਨਹੀਂ ਮਾਰੀ, ਹਮੇਸ਼ਾ ਰੱਬ ਨੂੰ ਯਾਦ ਰੱਖਿਆ ਤੇ ਅੱਜ ਕੀ ਮਿਲਿਆ, 1 ਰੁਪਈਆ ਤੱਕ ਨਹੀਂ ਹੈਗਾ। ਰੱਬ ਨੂੰ ਮੰਨਣ ਦੀ ਇਹੀ ਸਜ਼ਾ ਮਿਲਦੀ ਹੈ ਤੇ ਅੱਜ ਤੋਂ ਰੱਬ ਨੂੰ ਨਹੀਂ ਮੰਨੂਗਾ। ਫਿਰ ਅਚਾਨਕ ਪਤਾ ਨਹੀਂ ਮਨ ਦੇ ਵਿੱਚ ਕੀ ਆਉਂਦਾ ਕਿ ਰੋਣ ਲੱਗ ਜਾਂਦਾ ਤੇ ਸੋਚਦਾ ਕਿ ਸ਼ਾਇਦ ਮੇਰੀ ਪਤਨੀ ਮੇਰੇ ਤੋਂ ਦੂਰ ਹੋ ਜਾਏਗੀ। ਅੱਜ ਬੇਸ਼ੱਕ ਮੇਰੇ ਕੋਲ ਪੈਸਾ ਹੈ ਨਹੀਂ, ਪਰ ਮੈਂ ਕੀ ਕਰਾਂ, ਮੈਂ ਬਹੁਤ ਮਜਬੂਰ ਹਾਂ, ਮੈਂ ਆਪਣੀ ਪਤਨੀ ਦੀ ਜਾਨ ਵੀ ਬਚਾਉਣੀ ਹੈ। ਤੇ ਫਿਰ ਰੱਬ ਨੂੰ ਹੱਥ ਜੋੜ ਕੇ ਦੁਆ ਫਰਿਆਦ ਕਰਦਾ ਕਿ ਰੱਬਾ, ਮੇਰੀ ਉਮੀਦ ਇਹਨਾਂ ਲੋਕਾਂ ਤੋਂ ਸੀ, ਉਹਨਾਂ ਤੋਂ ਮੇਰੀ ਉਮੀਦ ਟੁੱਟ ਗਈ, ਹੁਣ ਮੇਰੀ ਉਮੀਦ ਸਿਰਫ ਤੇਰੇ ਤੋਂ ਹੈ। ਮੈਂ ਤੇਰੇ ਅੱਗੇ ਹੱਥ ਜੋੜ ਕੇ ਦੁਆ ਫਰਿਆਦ ਕਰਦਾ ਕਿ ਮੈਨੂੰ 2 ਲੱਖ ਰੁਪਏ ਦੇ ਦਿਓ, ਕਿਤੋਂ ਨਾ ਕਿਤੋਂ ਕਰ ਦਿਓ। ਮੈਨੂੰ ਪਤਾ ਹੈ ਕਿ ਤੁਸੀਂ ਮੈਨੂੰ ਕੋਈ ਨਾ ਕੋਈ ਰਾਹ ਜ਼ਰੂਰ ਦਿਖਾਓਗੇ, ਮੈਂ ਸਿਰਫ ਤੁਹਾਡੇ ਤੇ ਉਮੀਦ ਕਰਦਾ, ਹੁਣ ਮੈਨੂੰ ਕੁਝ ਨਹੀਂ ਚਾਹੀਦਾ, ਜੇ ਤੁਸੀਂ ਚਾਹੋਗੇ ਤੇ ਇਲਾਜ ਹੋ ਜਾਏਗਾ। ਇੰਨੀ ਗੱਲ ਕਹਿ ਕੇ ਅੱਖਾਂ ਬੰਦ ਕਰਕੇ ਸੌਣ ਦੀ ਕੋਸ਼ਿਸ਼ ਕਰਦਾ ਹੈ ਤੇ ਜਦੋਂ ਅੱਖਾਂ ਬੰਦ ਕਰਦਾ ਹੈ ਤਾਂ ਅਚਾਨਕ ਉਸ ਨੂੰ ਇੱਕ ਸ਼ੋਰ ਸੁਣਾਈ ਦਿੰਦਾ ਹੈ। ਘਰ ਦੇ ਬਾਹਰ ਨਿਕਲ ਕੇ ਦੇਖਦਾ ਹੈ, ਵਿਹੜੇ ਦੇ ਵਿੱਚ ਚੋਰ ਆਇਆ ਹੋਇਆ ਸੀ। ਚੋਰ ਦੇ ਮੋਢੇ ਉੱਪਰ ਇੱਕ ਬੈਗ ਸੀ। ਜਦੋਂ ਉਹ ਚੋਰ ਨੂੰ ਦੇਖਦਾ ਹੈ ਤਾਂ ਚੋਰ ਘਬਰਾ ਜਾਂਦਾ ਹੈ, ਬੈਗ ਸਿੱਟ ਕੇ ਉੱਥੋਂ ਭੱਜ ਜਾਂਦਾ ਹੈ। ਉਹ ਇਨਸਾਨ ਬੈਗ ਦੇਖਦਾ ਹੈ, ਬੈਗ ਨੂੰ ਜਦੋਂ ਖੋਲ੍ਹਦਾ ਹੈ ਤਾਂ ਉਸ ਦੇ ਵਿੱਚ ਬਹੁਤ ਸਾਰੇ ਪੈਸੇ ਸੀ। ਉਹ ਰੱਬ ਨੂੰ ਹੱਥ ਜੋੜਦਾ ਹੈ ਤੇ ਕਹਿੰਦਾ ਕਿ ਰੱਬਾ, ਤੁਸੀਂ ਬੇਸ਼ੱਕ ਮੈਨੂੰ ਪੈਸੇ ਦੇ ਦਿੱਤੇ, ਪਰ ਮੈਂ ਪੈਸੇ ਵਰਤ ਨਹੀਂ ਸਕਦਾ, ਇਹ ਪੈਸੇ ਚੋਰੀ ਦੇ ਨੇ, ਪੈਸੇ ਕੀ ਪਤਾ ਕਿਹਨਾਂ ਦੇ ਹੋਣੇ ਆ। ਤੇ ਉਹ ਇਨਸਾਨ ਪੈਸੇ ਚੁੱਕ ਕੇ ਸਵੇਰੇ ਪਿੰਡ ਦੇ ਵਿੱਚ ਚਲਿਆ ਜਾਂਦਾ ਹੈ। ਸਾਰੇ ਪਿੰਡ ਨੂੰ ਹੋਕਾ ਦਵਾਉਂਦਾ ਹੈ ਕਿ ਇਹਨਾਂ ਦੇ ਘਰ ਜਿਨ੍ਹਾਂ ਦੇ ਵੀ ਚੋਰੀ ਹੋਈ ਹੈ, ਉਹ ਘਰ ਦੇ ਪੈਸੇ ਮੇਰੇ ਕੋਲ ਨੇ, ਜਿਨ੍ਹਾਂ ਦੇ ਵੀ ਇਹ ਪੈਸੇ ਨੇ ਮੈਨੂੰ ਦੱਸ ਕੇ ਲਿਜਾ ਸਕਦਾ ਹੈ। ਤਾਂ ਪਿੰਡ ਦੇ ਵਿੱਚੋਂ ਇੱਕ ਬਹੁਤ ਹੀ ਅਮੀਰ ਘਰ ਉੱਥੇ ਆਉਂਦਾ ਹੈ ਤੇ ਕਹਿੰਦਾ ਕਿ ਇਹ ਸਾਡੇ ਪੈਸੇ ਨੇ, ਤੂੰ ਪੈਸੇ ਸਾਨੂੰ ਦੇ ਦੇ, ਤੇ ਉਹ ਇਨਸਾਨ ਉਹਨਾਂ ਨੂੰ ਪੈਸੇ ਦਿੰਦਾ ਹੈ। ਜਦੋਂ ਉਸ ਅਮੀਰ ਘਰ ਨੂੰ ਪਤਾ ਚੱਲਦਾ ਕਿ ਇਸ ਦੀ ਪਤਨੀ ਬਿਮਾਰ ਹੈ ਤੇ ਹਸਪਤਾਲ ਦੇ ਵਿੱਚ ਐਡਮਿਟ ਹੈ, ਤਾਂ ਉਹ ਸਾਰੇ ਪੈਸੇ ਉਸ ਇਨਸਾਨ ਨੂੰ ਦੇ ਦਿੰਦੇ ਨੇ ਤੇ ਕਹਿੰਦੇ ਨੇ ਕਿ ਤੂੰ ਆਪਣੀ ਪਤਨੀ ਦਾ ਇਲਾਜ ਕਰਵਾ, ਸਾਨੂੰ ਇਹ ਪੈਸੇ ਨਹੀਂ ਚਾਹੀਦੇ ਕਿਉਂਕਿ ਸਾਡੇ ਪੈਸੇ ਤਾਂ ਚੋਰੀ ਹੋ ਗਏ ਸੀ, ਇਹ ਤਾਂ ਤੇਰੀ ਇਮਾਨਦਾਰੀ ਹੈ ਜੋ ਤੂੰ ਸਾਨੂੰ ਦਿਖਾਈ ਹੈ, ਇਸ ਦਾ ਇਨਾਮ ਅਸੀਂ ਤੈਨੂੰ ਦੇ ਰਹੇ ਹਾਂ, ਤੂੰ ਇਹ ਪੈਸੇ ਵਰਤ ਸਕਦਾ ਹੈ। ਉਹ ਇਨਸਾਨ ਵਿਚਾਰਾ ਬਹੁਤ ਹੀ ਖੁਸ਼ ਹੁੰਦਾ ਹੈ ਤੇ ਖੁਸ਼ ਹੋ ਕੇ ਆਪਣੀ ਪਤਨੀ ਕੋਲ ਪੈਸੇ ਲੈ ਕੇ ਚਲਿਆ ਜਾਂਦਾ ਹੈ, ਪੈਸੇ ਉੱਥੇ ਜਮ੍ਹਾਂ ਕਰਵਾਉਂਦਾ ਹੈ ਤੇ ਉਸ ਦੀ ਪਤਨੀ ਦਾ ਆਪਰੇਸ਼ਨ ਹੋ ਜਾਂਦਾ ਹੈ, ਉਸਦੀ ਪਤਨੀ ਬਿਲਕੁਲ ਠੀਕ ਹੋ ਜਾਂਦੀ ਹੈ। ਦਰਅਸਲ ਇਹ ਕਹਾਣੀ ਉਸ ਇਨਸਾਨ ਦੀ ਨਹੀਂ ਸੀ, ਇਹ ਕਹਾਣੀ ਆਪਣੀ ਹੈ। ਜਦੋਂ ਆਪਾਂ ਲੋਕਾਂ ਤੋਂ ਉਮੀਦ ਰੱਖਦੇ ਹਾਂ ਕਿ ਸਾਡੀ ਮਦਦ ਕਰਨਗੇ, ਨਹੀਂ, ਲੋਕਾਂ ਤੋਂ ਰੱਖੀ ਉਮੀਦ ਹਮੇਸ਼ਾ ਟੁੱਟਦੀ ਹੈ। ਤੇ ਜੇ ਤੁਸੀਂ ਆਪਣੀ ਉਮੀਦ ਆਪਣੇ ਪੀਰ ਮੁਰਸ਼ਿਦ ਤੋਂ, ਆਪਣੇ ਰੱਬ ਤੋਂ ਰੱਖੋਗੇ ਤੇ ਉਹ ਉਮੀਦ ਕਦੀ ਟੁੱਟਣ ਨਹੀਂ ਦੇਣਗੇ। ਬਸ ਤੁਹਾਡਾ ਵਿਸ਼ਵਾਸ ਤੇ ਉਹਨਾਂ ਦੇ ਪ੍ਰਤੀ ਸ਼ਰਧਾ ਪੱਕੀ ਹੋਣੀ ਚਾਹੀਦੀ ਹੈ। ਜਦੋਂ ਇਹ ਦੋ ਚੀਜ਼ਾਂ ਤੁਸੀਂ ਹੱਥ ਜੋੜ ਕੇ ਦੁਆ ਫਰਿਆਦ ਕਰੋਗੇ ਤੇ ਤੁਹਾਨੂੰ ਸਭ ਕੁਝ ਮਿਲੇਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ ਸ਼ਿਵ ਕੇ ਦਰਵੇਸ਼ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।